ਬੜੇ ਇੱਕ ਦੂਜੇ ਦੇ ਤੁਸੀਂ ਸਕੇ ਬਣੇ ਹੋ ਨਾ, ਤੁਸੀਂ ਇੱਕ ਦੂਜੇ ਨੂੰ ਨਾ ਅੱਖੀ ਨਾ ਵੇਖੋਗੇ, ਐਦਾਂ ਦਾ ਕੰਮ ਕਰੂੰਗਾ ਹੁਣ ਮੈਂ।
ਡੈਡੀ ਜੀ, ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੈਗੀ ਮੇਰੀ। ਉਦੋਂ ਨਹੀਂ ਇਹਨਾਂ ਨੂੰ ਪਤਾ ਜਦੋਂ ਚਪੇੜ ਮਾਰ ਕੇ ਗਏ ਸੀ? ਉਦੋਂ ਤੇ ਕਹਿੰਦੇ ਸੀ ਨਾ ਤਲਾਕ ਲੈਣਾ ਵਾ। ਕੋਈ ਗੱਲ ਨਹੀਂ, ਇਹ ਅਕਲ ਤੇ ਹੁਣ ਤੁਹਾਨੂੰ ਮੈਂ ਦਊਂਗੀ। ਤਲਾਕ ਲੈ ਕੇ ਦੱਸੂਗੀ ਹੁਣ ਤੁਹਾਨੂੰ ਕਿੱਦਾਂ ਲਈਦਾ।
ਪਤਾ ਨਹੀਂ ਉਹ ਕਿਹੜਾ ਵੇਲਾ ਘੜੀ ਸੀ ਜਦੋਂ ਭੁੱਖਿਆਂ ਨੰਗਿਆਂ ਨਾਲ ਨਾ ਸਾਡਾ ਵਾਹ ਪੈ ਗਿਆ ਸੀਗਾ।
ਥੋੜੇ ਥੋੜੇ ਟਾਈਮ ਬਾਅਦ ਨਾ ਇਦਾਂ ਦੋ ਤਿੰਨ ਝਟਕੇ ਇਹਨਾਂ ਨੂੰ ਹੋਰ ਦਿੰਨਾ ਵਾ, ਇਹਨਾਂ ਨੂੰ ਪਤਾ ਲੱਗ ਜਾਊਗਾ। ਬੜੀ ਇਹਨਾਂ ਨੇ ਮੇਰੀ ਬੇਇੱਜ਼ਤੀ ਕੀਤੀ ਆ ਸਾਰੇ ਪਾਸੇ। ਨਾ ਜੋਬਨ ਨੇ ਮੇਰੀ ਗੱਲ ਮੰਨੀ ਆ, ਰੁਪਿੰਦਰ ਨੂੰ ਭੇਜਤਾ, ਤੇ ਨਾ ਮੁਖਤਿਆਰ ਨੇ, ਤੇ ਰਹਿੰਦੀ ਖੁੰਦੀ ਨਾ ਸੰਦੀਪ ਹੋਣਾ ਕਸਰ ਕੱਢਤੀ ਆ। ਕੋਈ ਗੱਲ ਨਹੀਂ, ਇਦਾਂ ਦੀ ਕੋਈ ਸਕੀਮ ਸੋਚੂੰਗਾ ਨਾ, ਤੁਹਾਡਾ ਸਾਰਿਆਂ ਦਾ ਉਹ ਹਾਲ ਕਰੂੰਗਾ ਨਾ, ਤੁਸੀਂ ਯਾਦ ਰੱਖੋਗੇ। ਬੜੇ ਇੱਕ ਦੂਜੇ ਦੇ ਤੁਸੀਂ ਸਕੇ ਬਣੇ ਹੋ ਨਾ, ਤੁਸੀਂ ਇੱਕ ਦੂਜੇ ਨੂੰ ਨਾ ਅੱਖੀ ਨਾ ਵੇਖੋਗੇ, ਐਦਾਂ ਦਾ ਕੰਮ ਕਰੂੰਗਾ ਹੁਣ ਮੈਂ। ਸਭ ਤੋਂ ਵੱਡਾ ਡਰ ਮੈਨੂੰ ਇਹ ਆ, ਇਹ ਕਿਤੇ ਮੇਰੇ ਤੇ ਕੇਸ ਨਾ ਕਰ ਦੇਣ। ਜੇ ਨਾ ਮੇਰੇ ਤੇ ਕੇਸ ਕਰਤਾ, ਜਾਇਦਾਦ ਤੋਂ ਵੀ ਅੱਧ ਦੇਣਾ ਪੈਣਾ ਵਾ, ਜਿਹੜੀ ਬੇਇੱਜ਼ਤੀ ਹੋਣੀ ਆ ਨਾ ਉਹ ਅੱਡ। ਨਹੀਂ, ਇਹ ਕੰਮ ਨਹੀਂ ਹੋਣ ਦੇਣਾ। ਇਹਨਾਂ ਨੇ ਇਹ ਕੰਮ ਕਰਨ ਤੋਂ ਪਹਿਲਾਂ ਨਾ ਮੈਂ ਉੱਥੇ ਪਹੁੰਚ ਜਾ, ਇਹਨਾਂ ਦੇ ਦਿਵਾਲੇ ਹੋ ਜਾ ਜਾ ਕੇ। ਕੋਈ ਗੱਲ ਨਹੀਂ, ਇਹ ਤੇ ਮੈਨੂੰ ਪਤਾ ਵਾ, ਇਹ ਸਾਰਾ ਟੱਬਰ ਲਾਲਚੀ ਬੜਾ ਵਾ, ਇਹਨਾਂ ਕੁਝ ਨਾ ਕੁਝ ਕਰਨਾ ਹੀ ਆ।
ਹਾਏ ਹਾਏ, ਕਿੱਦਾਂ ਦੀਆਂ ਖਬਰਾਂ ਆਉਣ ਡਈਆਂ ਵਾ, ਕਿੱਦਾਂ ਆਲੇ ਦੁਆਲੇ ਸਾਰੇ ਹੀ ਪਾਣੀ ਆਇਆ ਵਾ। ਲੋਕੀ ਨਾ ਰੋਟੀ ਤੋਂ ਵੀ ਕਈ ਭੁੱਖੇ ਬੈਠੇ ਹੋਣੇ ਆ, ਘਰ ਤੇ ਮਸਾਂ ਹੀ ਬਣਦੇ ਆ।
ਮੰਮੀ, ਕੀ ਕਰਨ ਡੇ?
ਆ ਜਾ ਪੁੱਤ। ਕਰਨਾ ਕੀ ਆ, ਫੋਨ ਹੀ ਵੇਖਣ ਡਈ ਆ। ਆਵੇ ਵੰਨ ਸਵੰਨੀਆਂ ਖਬਰਾਂ ਆਉਣ ਡਈਆਂ, ਕਿਤੇ ਆਲੇ ਦੁਆਲੇ ਪਾਣੀ ਆਇਆ ਵਾ।
ਮੰਮੀ, ਇਹ ਤੇ ਹੈਗਾ ਵਾ, ਤੇ ਮਾਸੀ ਕਿੱਥੇ ਗਏ ਆ? ਸਵੇਰ ਦੇ ਦਿਖੇ ਨਹੀਂ ਕਿਤੇ ਵੀ।
ਸੰਦੀਪ, ਮਾਸੀ ਤੇਰੀ ਨੇ ਕਿੱਥੇ ਜਾਣਾ ਸੀ? ਉਹ ਕਹਿਣ ਡਈ ਸੀ ਸ਼ਹਿਰ ਨਾ ਕੱਪੜੇ ਸੀਣੇ ਦਿੱਤੇ ਆ, ਮੈਂ ਜਾ ਕੇ ਤਾਂ ਕੱਪੜੇ ਆਪਣੇ ਫੜ ਲਿਆਵਾਂ, ਹੋਰ ਨਿੱਕਾ ਮੋਟਾ ਦੀ ਸਮਾਨ ਲਿਆਉਣ ਵਾਲਾ ਵਾ।
ਅੱਛਾ, ਠੀਕ ਆ। ਤੇ ਮੰਮੀ, ਘਰ 'ਚ ਕਿੰਨਾ ਕੰਮ ਹੋ ਗਿਆ ਵਾ। ਮਾਸੀ ਨੂੰ ਨਾ ਅਸੀਂ ਇੱਕ ਵਾਰੀ ਨਹੀਂ ਦੱਸਿਆ। ਰੁਪਿੰਦਰ ਚੱਲ ਵੀ ਗਈ, ਉਹਨੂੰ ਲੈ ਵੀ ਆਏ ਆਪਾਂ, ਤੇ ਮਾਸੀ ਨੂੰ ਹੀ ਹੁਣ ਦੱਸਣ ਡੇ ਆ।
ਤੇਰੀ ਮਾਸੀ ਨਾਲ ਕੋਈ ਗੱਲ ਹੋਈ ਸੀ? ਉਹਨੇ ਤੈਨੂੰ ਕੁਛ ਕਿਹਾ ਵਾ?
ਮੰਮੀ, ਮਾਸੀ ਨੇ ਮੈਨੂੰ ਕੀ ਕਹਿਣਾ ਵਾ? ਮੈਂ ਤੁਹਾਨੂੰ ਦੱਸਣ ਹੀ ਡਈ ਆ ਕਿ ਅਸੀਂ ਮਾਸੀ ਨੂੰ ਦੱਸਿਆ ਨਹੀਂ, ਤੇ ਮਾਸੀ ਵੀ ਗੁੱਸਾ ਕਰਨ ਡੇ ਆ ਕਿ ਮੇਰੇ ਨਾਲ ਕੋਈ ਗੱਲ ਨਹੀਂ ਕਰਦੀਆਂ ਹੁਣੇ।
ਨਹੀਂ ਨਹੀਂ, ਇਦਾਂ ਦੀ ਤਾਂ ਪੁੱਤ ਕੋਈ ਗੱਲ ਨਹੀਂ ਗੀ ਵੀ ਜਿਹੜੀ ਮੈਂ ਤੇਰੀ ਮਾਸੀ ਨਾਲ ਨਾ ਕਰਾਂ। ਹੁਣ ਵੀ ਆਵੇ, ਜਿਹੜਾ ਵੀ ਕੰਮ ਕਰਨਾ ਸੀ ਉਹਦੀ ਸਲਾਹ ਨਾਲ ਹੀ ਕਰਨਾ ਸੀ, ਤਾਂ ਹੀ ਉਹਨੂੰ ਸੱਦਿਆ ਵਾ। ਇਹ ਕਿੱਦਾਂ ਦੀ ਗੱਲ ਹੋਈ ਵੀ ਉਹਨੂੰ ਦੱਸਿਆ ਨਹੀਂਗਾ?
ਮੰਮੀ, ਮਾਸੀ ਦੇ ਮੂੰਹ ਤੋਂ ਹੀ ਪਤਾ ਲੱਗਣ ਡਿਆ ਵਾ।
ਉਹ ਨਹੀਂ ਨਹੀਂ, ਇਦਾਂ ਦੀ ਨੀ ਗੀ ਉਹ, ਉਹਨੂੰ ਪਤਾ ਵਾ ਵੀ ਭੈਣ ਦਾ ਸਾਥ ਦੇਣਾ ਹੀ ਪੈਣਾ ਵਾ।
ਮਾਸੀ ਦੇ ਮੂੰਹ ਤੋਂ ਪਤਾ ਲੱਗਣ ਡਿਆ ਵਾ ਉਹਨਾਂ ਨੇ ਗੁੱਸਾ ਕੀਤਾ ਵਾ।
ਉਹ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨੀ ਗੀ। ਬਾਹਰ ਕੌਣ ਆ ਗਿਆ ਵਾ? ਚੱਲ ਤੇਰਾ ਪਿਓ ਬਾਹਰ ਹੀ ਆ, ਆਪੇ ਵੇਖ ਹੀ ਲੈਣਾ ਵਾ।
ਕੌਣ ਆ ਗਿਆ ਵਾ?
ਦਲਜੀਤ ਤੂੰ?
ਸਤਿ ਸ਼੍ਰੀ ਅਕਾਲ ਡੈਡੀ ਜੀ।
ਉਹ ਸਤਿ ਸ੍ਰੀ ਅਕਾਲ ਤੇ ਹੈਗੀ ਆ।
ਮੈਂ ਹੀ ਆ, ਹੈਰਾਨ ਗੱਲ ਹੀ ਹੋ ਗਏ ਹੋ।
ਤੇ ਤੂੰ ਆਉਣ ਲੱਗੇ ਨੇ ਕੋਈ ਫੋਨ ਨਹੀਂ ਕੀਤਾ, ਕੋਈ ਗੱਲ ਹੀ ਬਾਤ ਨਹੀਂ।
ਕੋਈ ਗੱਲ ਨਹੀਂ, ਆਪਣਾ ਘਰ ਹੀ ਆ, ਇਹ ਕਿਹੜਾ ਬਗਾਨਾ ਵਾ। ਡੈਡੀ ਜੀ, ਸੰਦੀਪ ਨੂੰ ਬੁਲਾਓ ਇੱਥੇ ਮਾੜਾ ਜਿਹਾ।
ਚੱਲ ਆ ਜਾ ਹੁਣ ਅੱਗੇ।
ਉਹਨੇ ਨਹੀਂ, ਕੋਈ ਗੱਲ ਨਹੀਂ, ਬੁਲਾਓ ਤੁਸੀਂ ਇੱਥੇ ਹੀ।
ਸੰਦੀਪ।
ਹਾਏ ਸੰਦੀਪ, ਤੇਰੇ ਡੈਡੀ ਆਵਾਜ਼ਾਂ ਮਾਰਨ ਡਏ ਆ, ਜਾਂ ਸੁਣ ਹਾਂ ਗੱਲ ਭਲਾ ਕੀ ਕਹਿੰਦੇ ਆ, ਕੌਣ ਆਇਆ ਵਾ?
ਪਤਾ ਨਹੀਂ ਕੌਣ ਆਇਆ ਹੁਣ, ਵੇਖਦੀ ਆ ਜਾ ਕੇ ਮੈਂ।
ਜਾਂ ਸੁਣ ਲਾ ਗੱਲ ਮੇਰੀ ਧੀ।
ਇਹ ਕਿੱਧਰ ਆ ਗਏ ਆ? ਹਾਂਜੀ ਡੈਡੀ ਜੀ, ਬੁਲਾਉਣ ਡੇ ਸੀ।
ਦਲਜੀਤ ਦੇ ਹੋ ਜਾਂਦਾ।
ਸੰਦੀਪ ਕੌਣ? ਦਲਜੀਤ ਤੂੰ?
ਡੈਡੀ ਜੀ, ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੈਗੀ ਮੇਰੀ। ਉਦੋਂ ਨਹੀਂ ਇਹਨਾਂ ਨੂੰ ਪਤਾ ਜਦੋਂ ਚਪੇੜ ਮਾਰ ਕੇ ਗਏ ਸੀ, ਹੁਣ ਇਹਨਾਂ ਨੂੰ ਚੇਤਾ ਆ ਗਿਆ ਸੰਦੀਪ ਦਾ।
ਤੇ ਤੈਨੂੰ ਨਹੀਂ ਉਹਦਾ ਪਤਾ ਲੱਗਾ ਜੋ ਰੋਟੀ ਦੇ ਮਿਹਣੇ ਮਾਰਦੀ ਮੈਨੂੰ? ਤੈਨੂੰ ਤਾਂ ਬੜੀ ਛੇਤੀ ਗੱਲਾਂ ਕਰਨੀਆਂ ਆਉਂਦੀਆਂ ਵਾ।
ਦਲਜੀਤ ਮੇਰੀ ਗੱਲ ਸੁਣ ਲੈ, ਤੂੰ ਪ੍ਰਾਹੁਣਾ ਮੈਂ ਕਰਦਾ, ਉੱਚੀ ਆਵਾਜ਼ ਵਿੱਚ ਗੱਲ ਨਹੀਂ ਕਰਨੀ, ਆਂਢ ਗੁਆਂਢ ਸੁਣੂਗਾ। ਕੁੜੀ ਜਿਹੜੀ ਗੱਲ ਕਰਨ ਡਈ ਨਾ, ਪਹਿਲਾਂ ਇਹਦੀ ਗੱਲ ਸੁਣ ਲਾ ਵੀ ਕਹਿੰਦੀ ਕੀ ਆ ਇਹ।
ਮੰਮੀ, ਗੱਲ ਕਾਹਦੀ ਸੁਣਨੀ ਆ? ਇਹ ਆਈ ਕਿਉਂ ਨਹੀਂ ਉਦੋਂ ਦੀ? ਇਹਨੂੰ ਨਹੀਂ ਪਤਾ ਵੀ ਆਪਣੇ ਘਰ ਵੀ ਜਾਣਾ ਵਾ?
ਕਿਹੜੇ ਘਰ ਦੀ ਗੱਲ ਕਰਨ ਦੇ ਤੁਸੀਂ? ਉਦੋਂ ਤੇ ਕਹਿੰਦੇ ਸੀ ਨਾ ਤਲਾਕ ਲੈਣਾ ਵਾ, ਕੋਈ ਗੱਲ ਨਹੀਂ, ਇਹ ਅਕਲ ਤੇ ਹੁਣ ਤੁਹਾਨੂੰ ਮੈਂ ਦਊਂਗੀ, ਤਲਾਕ ਲੈ ਕੇ ਦੱਸੂਗੀ ਹੁਣ ਤੁਹਾਨੂੰ ਕਿੱਦਾਂ ਲਈਦਾ।
ਜੇ ਹਾਂ ਗੱਲ ਤੇ ਆਈ ਹੈ ਨਾ ਤੂੰ, ਤੇ ਸਾਰੇ ਮੇਰੀ ਗੱਲ ਸੁਣ ਲਓ। ਜੇ ਇਹ ਤਲਾਕ ਦਊਗੇ ਨਾ ਮੈਨੂੰ, ਫਿਰ ਲਵਲੀ ਦਾ ਵੀ ਤਲਾਕ ਹੋਊਗਾ। ਇਹ ਨਾ ਸੋਚਿਓ ਉਹ ਮੇਰੀ ਗੱਲ ਨਹੀਂ ਮੰਨਦੇ, ਸਾਰੀ ਗੱਲ ਮੰਨਦੇ ਆ ਮੇਰੀ ਉਹ। ਬਣੇ ਤੇ ਬੜੇ ਫਿਰਦੇ ਨਾ ਆਪਣੇ ਆਪ 'ਚ, ਜਿੰਨੇ ਕੇਸ ਤੁਹਾਡੇ ਤੇ ਪੈਣੇ ਆ ਨਾ, ਤੁਹਾਡੇ ਕੋਲ ਗਿਣੇ ਵੀ ਨਹੀਂ ਜਾਣੇ। ਕੁੜੀ ਨੂੰ ਤੁਸੀਂ ਤੰਗ ਕਰਦੇ ਹੋ, ਦਾਜ ਤੁਸੀਂ ਮੰਗਣ ਦੇ ਹੋ, ਆਪਣੇ ਵੱਲ ਵੇਖਿਆ ਕਿ ਨਹੀਂ?
ਉਹ ਮੇਰੀ ਗੱਲ ਸੁਣ ਦਲਜੀਤ, ਮੈਂ ਤੇਰੇ ਮੂੰਹ ਵੱਲ ਵੇਖੀ ਜਾਣ ਡਿਆ, ਤੂੰ ਗੱਲਾਂ ਕਰਨ ਨੂੰ ਹਟਦਾ ਨਹੀਂ ਆ। ਤੂੰ ਜੇ ਕੇਸਾਂ ਦੇ ਡਰਾਵੇ ਦੇਣ ਡਿਆ ਤੇ ਕਰਕੇ ਆਉਂਦਾ ਫਿਰ ਤੂੰ ਐਦਾਂ ਕੱਲ ਹੀ ਆ ਗਿਆ। ਭੱਜਦਿਆਂ ਨੂੰ ਨਾ ਬਾਣ ਇੱਕੋ ਜਿਹੇ ਹੁੰਦੇ ਆ, ਤੈਨੂੰ ਇਸ ਗੱਲ ਦਾ ਪਤਾ ਨਹੀਂ ਅਜੇ।
ਜੇ ਡਰ ਜੀ ਆਹੋ ਗੱਲ ਤੇ ਆਏ ਹੋ ਨਾ, ਤੇ ਕੋਈ ਗੱਲ ਨਹੀਂ, ਤੁਹਾਨੂੰ ਮੈਂ ਉਹਨੂੰ ਭਜਾ ਕੇ ਦੱਸੂਗਾ। ਜਾਨਾ ਜੋਬਨ ਨਾਲ, ਕੋਈ ਗੱਲ ਨਹੀਂ, ਜਾ ਕੇ ਉਹਨੂੰ ਕਹਿਣਾ ਵਾ ਇਹਨਾਂ ਨੂੰ ਗੱਡੀ ਕੀ, ਇਹਨਾਂ ਨੂੰ ਫੁੱਟੀ ਕੌਡੀ ਨਹੀਂ ਉਹ ਦੇਣੀ। ਨਾਲੇ ਆਪਣੀ ਕੁੜੀ ਨੂੰ ਨਾ ਕੋਲ ਹੀ ਰੱਖਿਓ, ਜਿੱਥੇ ਜ਼ੋਰ ਲੱਗਦਾ ਨਾ ਲਾ ਲਿਓ, ਮੈਂ ਨਹੀਂ ਉਹ ਖੜਨੀ ਕੁੜੀ ਤੁਹਾਡੀ।
ਉਹ ਜਾ ਜਾ, ਜੋ ਕਰਨਾ ਕਰ ਲਿਆ, ਅਸੀਂ ਤੇਰੀਆਂ ਧਮਕੀਆਂ ਤੋਂ ਡਰਦੇ ਆ।
ਗੱਲ ਭਾਵੇਂ ਸੱਚੀ ਆ ਤੇ ਭਾਵੇਂ ਆ ਝੂਠੀ, ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਇਹ ਤਾਂ ਸਾਰੀ ਗੇਮ ਹੀ ਪੁੱਠੀ ਪੈ ਗਈ ਆ। ਅਸੀਂ ਤੇ ਕਿਹਾ ਉਹ ਸਾਡੀਆਂ ਗੱਲਾਂ ਵਿੱਚ ਆ ਗਏ ਆ, ਹੁਣ ਗੱਡੀ ਸਾਨੂੰ ਮਿਲ ਜਾਣੀ ਆ। ਜਿੱਦਾਂ ਦੀਆਂ ਗੱਲਾਂ ਇਹ ਕਰਨ ਡਿਆ ਵਾ, ਇਹ ਤੇ ਪੂਰਾ ਉਹਨਾਂ ਨਾਲ ਰਲਿਆ ਵਾ। ਇਹ ਹੁਣ ਕੀ ਬਣੂਗਾ? ਮੈਨੂੰ ਤਾਂ ਕੁਛ ਸਮਝ ਨਹੀਂ ਆਉਣ ਡਈ। ਸਾਡੇ ਹੱਥ ਪੱਲੇ ਲੱਗਦਾ ਕੁਝ ਵੀ ਨਹੀਂ ਲੱਗਣਾ।
ਰਮਨ, ਐਵੇਂ ਨਾ ਡਰੀ ਜਾ, ਇਹਦੇ ਨਾਲ ਵੀ ਕਰਾਂਗੇ ਗੱਲ, ਕੀ ਕਰਦੇ ਆ ਭਲਾ ਇਹ।
ਮੰਮੀ ਜੀ, ਕੌਣ ਆਇਆ ਸੀ ਬਾਹਰ? ਇੰਨਾ ਰੌਲਾ ਪਾਇਆ ਸੀ।
ਨਹੀਂ ਹੋਣਾ ਕੀ ਆ, ਸਾਰਾ ਸਿਆਪਾ ਤੁਹਾਡਾ ਪਾਇਆ ਵਾ। ਦਲਜੀਤ ਆਇਆ ਸੀ, ਤੁਸੀਂ ਰਲੇ ਜੇ ਉਹਦੇ ਨਾਲ। ਮੈਨੂੰ ਲੱਗਦਾ ਤੇਰਾ ਭਰਾ ਵੱਢਣ ਵਾਲਾ ਵਾ, ਧਮਕੀਆਂ ਦੇ ਕੇ ਗਿਆ ਵਾ। ਪਰ ਜਿਹੜੀਆਂ ਧਮਕੀਆਂ ਤੇਰਾ ਭਰਾ ਦਵਾਉਣ ਡਿਆ ਵਾ ਨਾ, ਉਹਨਾਂ ਧਮਕੀਆਂ ਤੋਂ ਡਰਨ ਵਾਲੇ ਅਸੀਂ ਵੀ ਨਹੀਂ ਹੈਗੇ। ਕੰਨ ਖੋਲ ਕੇ ਸੁਣ ਲਾ ਤੇ ਉਹਨੂੰ ਮੇਰਾ ਸੁਨਾਹ ਦੇ ਦੀ ਵੀ ਜੇ ਟੱਕਰਨਾ ਨਾ ਸਿੱਧਾ ਹੋ ਕੇ ਟੱਕਰ, ਵਿੱਚ ਵਿਚੋਲੇ ਨਾ ਪਾ।
ਜੇ ਤੁਹਾਡੇ ਕੋਲ ਉਦਾਂ ਨਹੀਂ ਕੁੱਖ ਬਣਿਆ ਤੇ ਹੁਣ ਇਹਨਾਂ ਦਾ ਆਸਰਾ ਲੈਣ ਦੇ ਤੁਸੀਂ। ਸਭ ਕੁਝ ਨਾ ਤੇਰੀ ਵਜ੍ਹਾ ਕਰਕੇ ਹੋਣ ਡਿਆ ਵਾ। ਮੰਮੀ, ਤੁਸੀਂ ਇਹਨੂੰ ਭੋਲੀ ਸਮਝਦੇ ਸੀ ਨਾ, ਇਹ ਗੋਲੀ ਆ ਪੂਰੀ।
ਮੰਮੀ, ਸਾਨੂੰ ਤੇ ਕਿਸੇ ਗੱਲ ਦਾ ਪਤਾ ਹੀ ਹੈ ਨਹੀਂ ਆ। ਕੀ ਤੁਸੀਂ ਸਾਡੇ ਨਾਲ ਆਈ ਜਾਂਦੇ ਆ? ਅਸੀਂ ਤੇ ਉਹ ਕੰਮ ਕਰਨ ਦੇ ਆ ਜਿਹੜਾ ਤੁਸੀਂ ਕਹਿੰਦੇ ਆ।
ਜਿੰਨੀ ਭੋਲੀ ਤੂੰ ਬਣ ਡਈ ਆ ਨਾ, ਓਨੀ ਭੋਲੀ ਤੂੰ ਹੈਗੀ ਨੀਗੀ। ਤੇਰੇ ਭਰਾ ਨਾਲ ਸਿੱਧੀ ਫੋਨ ਤੇ ਗੱਲ ਕਰਦੀ ਆ ਵੀ ਇਹ ਕੀ ਬਣ ਡਿਆ ਵਾ। ਆ ਚਲਾਕੀਆਂ ਜੀਆਂ ਹੋਰ ਕਿਸੇ ਨਾ ਕਰੋ। ਇਹ ਚਲਾਕੀਆਂ ਨਾ ਅਸੀਂ ਨਹੀਂ ਤੁਹਾਡੀਆਂ ਸੁਣਨ ਵਾਲੇ। ਸੁਣੀ ਨਾ ਮੇਰੀ ਗੱਲ ਰੁਪਿੰਦਰ, ਜੇ ਮੇਰੀ ਕੁੜੀ ਦਾ ਤਲਾਕ ਹੋ ਗਿਆ ਨਾ, ਮੈਂ ਤੁਹਾਨੂੰ ਨਹੀਂ ਛੱਡਦੀ। ਕੰਨ ਖੋਲ ਕੇ ਮੇਰੀ ਗੱਲ ਸੁਣ ਲਓ। ਪਤਾ ਨਹੀਂ ਉਹ ਕਿਹੜਾ ਵੇਲਾ ਘੜੀ ਸੀ ਜਦੋਂ ਭੁੱਖਿਆਂ ਨੰਗਿਆਂ ਨਾਲ ਨਾ ਸਾਡਾ ਵਾਹ ਪੈ ਗਿਆ ਸੀਗਾ।
Joban, joban.
ਸਾਹ ਆ ਜਾ ਗਾਂ ਪੁੱਤ। ਆ ਜਾ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ। ਕਿੱਥੇ ਜੋਬਨ?
ਜੋਬਨ ਪੁੱਤ ਇੱਥੇ ਹੀ ਹਵੇਲੀ ਗਿਆ ਵਾ। ਹੋਰ ਪੁੱਤ ਕੀ ਕਰਦਾ ਆ?
ਬਸ ਵਿਹਲੇ ਆਂਟੀ, ਹੋਰ ਸੁਣਾਓ ਸਿਹਤਾਂ ਦੀ?
ਠੀਕ ਆ, ਵਧੀਆ ਵਾ ਸਿਹਤ। ਦਵਾਈਆਂ ਦਵਾਈਆਂ ਖਾ ਕੇ ਤੁਰੇ ਰਹੀਦਾ।
ਅੱਛਾ ਅੱਛਾ। ਆਹੋ ਚਲੋ, ਹੁਣ ਇਦਾਂ ਹੀ ਚੱਲਣ ਡੇ ਆ ਕਾਰੋਬਾਰ।
ਹਾਂਜੀ।
ਗੱਡੀ ਵੇਖੀ ਆ ਬਾਹਰ ਚਾਚੀ ਮੈਂ, ਬਹੁਤ ਸੋਹਣੀ ਆ, ਵਧਾਈਆਂ ਹੋਣ ਤੁਹਾਨੂੰ।
ਤੇ ਵਧਾਈ ਤੈਨੂੰ ਵੀ ਪੁੱਤ, ਵਧਾਈ ਦਾ ਵੀ ਤਾਂ ਹੀ ਮਜ਼ਾ ਆਉਂਦਾ ਵਾ ਜੇ ਦਿਲੋਂ ਕੰਮ ਕਰੀਏ, ਤੇ ਜੇ ਲੈ ਕੇ ਦਿੰਦੇ ਨਾ ਦਿਲੋਂ ਹੀ, ਫੇਰ ਹੀ ਖੁਸ਼ੀ ਹੁੰਦੀ ਆ। ਤੁਹਾਨੂੰ ਪਤਾ ਨਾ ਜਿੱਦਾਂ ਅਸੀਂ ਕੀਤਾ ਵਾ ਕੰਮ। ਪੁੱਤ ਔਖੇ ਹੋ ਕੇ ਕੰਮ ਕਰਨ ਡਿਆ ਵਿਚਾਰਾ, ਮੈਨੂੰ ਪਤਾ ਜਿੱਦਾਂ ਡਿਆ ਵਾ, ਵੇਖਿਆ ਨਹੀਂ ਜਾਂਦਾ ਉਹਦੇ ਵੱਲ, ਅੰਦਰੋਂ ਕੁਛ ਵਾ ਤੇ ਉੱਤੋਂ ਕੁਛ ਵਾ ਵਿਚਾਰਾ। ਇਹ ਆ ਵੀ ਦੱਸਦਾ ਨਹੀਂ ਆ ਮਾਂ ਨੂੰ, ਇਹ ਤੇ ਮੈਨੂੰ ਹੀ ਪਤਾ ਵਾ ਨਾ।
ਹਾਂਜੀ ਹਾਂਜੀ, ਇਹ ਤਾਂ ਹੈ। ਨਹੀਂ ਉਹ ਤਾਂ ਮੈਨੂੰ ਵੀ ਪਤਾ ਚਾਚੀ, ਵਿਚਾਰਾ ਆਇਆ ਦੋ ਤਿੰਨ ਗੇੜੇ ਮੇਰੇ ਵੱਲ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੇ ਹੌਸਲਾ ਹੀ ਦਿੰਦੇ ਰਹੇ ਹਾਂ।
ਹੂੰ।
ਪਰ ਇਹ ਆ ਵੀ ਚਲੋ ਇੰਨਾ ਬੜਾ ਵਾ ਵੀ ਭੈਣ ਭਰਾਵਾਂ ਦਾ ਪ੍ਰੇਮ ਬੜਾ ਵਾ।
ਹਾਂਜੀ।
ਨਹੀਂ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਜੋ ਮੁੰਡੇ ਵਿਆਹੇ ਜਾਂਦੇ ਆ, ਕਿੱਥੇ ਅੱਜ ਕੱਲ੍ਹ ਕੋਈ ਮਿਲਦਾ ਚੰਗੀ ਤਰ੍ਹਾਂ।
ਨਾ ਨਾ, ਪੁੱਛਦੇ ਨਹੀਂ ਆ, ਫੇਰ ਹੀ ਚੰਗਾ ਵਾ।
ਤੇ ਇੰਨਾ ਕੁ ਤੇ ਚਲੋ ਮਹਾਰਾਜ ਦੀ ਕਿਰਪਾ ਵਾ ਵੀ ਇਹਦੇ ਵਿਚਾਰਾ ਕੁੜੀ ਨੂੰ ਮਿਲਦਾ ਹੀ ਆ ਨਾ।
ਹਾਂਜੀ, ਨਹੀਂ ਤੇ ਅੱਜ ਕੱਲ੍ਹ ਮਿਲਦੇ ਹੀ ਨਹੀਂ ਆ ਭੈਣਾਂ ਨੂੰ ਭਰਾ, ਤੇ ਇਹ ਤਾਂ ਵਿਚਾਰਾ ਜਾਣ ਦਿੰਦਾ ਵਾ।
ਉਹ ਹਾਂਜੀ। ਹਾਂ, ਨਹੀਂ ਨਹੀਂ, ਬੜਾ ਵਿਚਾਰਾ ਕਰਦਾ ਹੁੰਦਾ ਮੇਰੇ ਲਾਗੇ ਤੇ।
ਹਾਂ, ਭਾਵੇਂ ਜਿੱਦਾਂ ਮਰਜ਼ੀ ਚੁੱਕ ਕੇ, ਜਿੱਦਾਂ ਮਰਜ਼ੀ ਵਿਚਾਰੇ ਨੇ, ਤੈਨੂੰ ਪਤਾ ਹੀ ਹੈ ਕਿੰਨੀ ਕੁ ਪੈਲੀ ਬੰਨਾ ਵਾ।
ਨਹੀਂ ਨਹੀਂ, ਬੜਾ ਔਖਾ
ਇਹ ਤੇ ਮਸਾਂ ਖਾਣ ਪੀਣ ਜੋਗਾ ਹੀ ਹੁੰਦਾ ਵਾ।
ਆ। ਜਿੱਡੀ ਉਹ ਤੰਗੀ ਦੇਣ ਡਿਆ, ਪਰ ਇਹ ਆ ਵੀ ਚਲੋ ਵੀ ਫਿਰ ਵੀ ਵਿਚਾਰਾ ਕਰੀ ਜਾਂਦਾ ਵਾ।
ਹਾਂ।
ਅਸੀਂ ਵੀ ਚਾਚੀ ਬਾਹਰ ਹੁਣ ਵੇਖੀਦਾ ਵਾ ਨਾ, ਤੇ ਲੋਕ ਬੜੀਆਂ ਗੱਲਾਂ ਕਰਦੇ ਆ, ਕੋਈ ਕੋਈ ਗੱਲ ਬਣਾਉਂਦਾ, ਕੋਈ ਕੋਈ ਗੱਲ, ਪਰ ਇਹ ਪਤਾ ਤੇ ਵਿਚਾਰੇ ਨੂੰ ਉਹਨੂੰ ਹੀ ਆ ਨਾ ਵੀ ਕਿੱਡਾ ਔਖਾ ਹੋ ਕੇ ਡਿਆ ਕਰਨ। ਤੇ ਉਹੀ ਗੱਲ ਆ, ਜਿਸ ਥਾਂ ਲਾਗੇ ਸੋ ਥਾਂ ਜਾਣੇ।
ਉਹ ਤੇ ਇਹੋ ਹੀ ਗੱਲ ਕੱਲ੍ਹ ਕਰਨ ਡੇ ਸੀ ਵੀ ਲੋਕੀ ਤਾਂ ਢਿੱਲੇ ਜਿਹੇ ਮੂੰਹ ਨਾਲ ਗੱਲ ਕਹਿ ਦਿੰਦੇ ਆ ਵੀ ਗੱਡੀ ਦਿੱਤੀ ਹੈ, ਪਰ ਸਾਨੂੰ ਪਤਾ ਨਾ ਜਿੱਦਾਂ ਅਸੀਂ ਗੱਡੀ ਦਿੱਤੀ ਹੈ। ਇਹ ਤਾਂ ਰੱਬ ਜਾਣਦਾ ਚਾਹੇ ਅਸੀਂ ਜਾਣਦੇ ਹਾਂ।
ਕੋਈ ਗੱਲ ਨਹੀਂ ਚਾਚੀ ਜੀ, ਤੁਸੀਂ ਫਿਕਰ ਨਾ ਕਰਿਆ ਕਰੋ, ਤੁਹਾਡੇ ਨਿਆਣੇ ਆਗਿਆਕਾਰ ਆ। ਉਹ ਇੰਨਾ ਬੜਾ ਵਿਚਾਰਾ ਮੁੰਡਾ ਵੀ ਇੰਨਾ ਕੰਮ ਕਰੀ ਜਾਂਦਾ ਵਾ, ਤੇ ਤੁਸੀਂ ਵੀ ਸਗੋਂ ਉਹਨੂੰ ਹੌਸਲਾ ਦਿਆ ਕਰੋ।
ਠੀਕ।
ਇਹ ਆ ਵੀ ਉਹ ਫਿਰ ਫਿਕਰ ਨਹੀਂ ਕਰਦਾ ਇੱਦਾਂ, ਤੇ ਤੁਹਾਡੀ ਵੀ ਟੈਨਸ਼ਨ ਲੈਂਦਾ ਉਹ ਵੀ ਮੰਮੀ ਵੀ ਨਾ ਟੈਨਸ਼ਨ ਲੈਣ।
ਨਹੀਂ ਪੁੱਤ, ਮੈਂ ਤਾਂ ਬਥੇਰਾ ਸਮਝਾਉਂਦੀ ਵਿਚਾਰੇ ਨੂੰ।
ਹਾਂਜੀ।
ਮੇਰਾ ਤਾਂ ਪੁੱਤ ਹੀ ਬੜਾ ਨੇਕ ਵਾ। ਬਹੁਤ ਚੰਗਾ।
ਨਹੀਂ ਨਹੀਂ, ਬਹੁਤ ਚੰਗਾ ਵਿਚਾਰਾ ਮੁੰਡਾ ਵਾ ਉਹ, ਤੇ ਮੇਰੇ ਨਾਲ ਹੀ ਰਹਿੰਦਾ ਵਾ।
ਹਾਂ, ਲੋਕ
ਤੇ ਇਹ ਆ ਵੀ ਚਲੋ ਹੁਣ ਸਹੁਰੇ ਪਰਿਵਾਰ ਹੀ ਕੁੜੀ ਦੇ ਇੱਦਾਂ ਦੇ ਪੈ ਗਏ ਆ, ਤੇ ਕੀ ਕਰੇ ਵਿਚਾਰਾ।
ਉਹ ਹੀ ਵਿਚਾਰੀ ਦਾ ਫਿਕਰ ਰਹਿੰਦਾ ਬਸ ਸਾਨੂੰ ਕੁੜੀ ਦਾ ਹੀ।
ਹਾਂਜੀ। ਨਹੀਂ ਕੋਈ ਨਹੀਂ, ਸਭ ਕੁਛ ਠੀਕ ਹੋ ਜਾਣਾ ਵਾ।
ਹਾਂ, ਸਾਨੂੰ
ਤੇ ਬਾਕੀ ਕਿੱਥੇ ਆ ਜੋਬਨ? ਮੈਂ ਮਿਲ ਲੈਂਦਾ ਉਹਨੂੰ ਜਾ ਕੇ।
ਪੁੱਤ ਹਵੇਲੀ ਗਿਆ ਵਾ।
ਚੰਗਾ ਚਾਚੀ ਜੀ, ਮੈਂ ਚੱਲਦਾ ਆ।
ਪੁੱਤ ਬਹਿ ਜਾ, ਚਾਹ ਘੁੱਟ ਪੀ ਕੇ ਚੱਲ ਜੀ।
ਨਹੀਂ ਨਹੀਂ, ਚਾਹ ਮੈਂ ਪੀ ਕੇ ਆਇਆ ਸੀ, ਤੇ ਮੈਂ ਮਿਲ ਲੈਂਦਾ ਉਹਨੂੰ ਹਵੇਲੀ ਜਾ ਕੇ।
ਚੱਲ ਮਿਲ ਲਾ ਫਿਰ ਕੋਈ।
ਹਵੇਲੀ ਦਾ ਵੀ ਕੰਮ ਨਾ ਨਿਬੜ ਹੀ ਗਿਆ ਵਾ, ਪੱਠੇ ਵੀ ਕੁਤਰੇ ਆ ਮੇਰਾ ਦਾ। ਚੱਲਦਾ ਹੁਣ ਘਰ ਨੂੰ। ਹੋ ਬੱਲੇ ਸ਼ਾਹ, ਕਿੱਦਾਂ, ਠੀਕ ਠਾਕ?
ਜੋਬਨ ਕੀ ਹਾਲ ਆ? ਵਧੀਆ, ਹੋਰ ਸੁਣਾ?
ਵਧੀਆ, ਠੀਕ ਠਾਕ। ਉੱਥੇ ਘਰ ਹੀ ਆਉਣ ਲੱਗਾ ਸੀ ਮੈਂ।
ਵਧਾਈਆਂ ਹੋਣ ਭਰਾ ਤੈਨੂੰ ਗੱਡੀ ਦੀਆਂ।
ਉਹ ਵਧਾਈਆਂ ਯਾਰ ਕਾਹਦੀਆਂ, ਵਧਾਈ ਤੇ ਚਲੋ ਹੈਗੀ ਆ, ਮੰਨਦੇ ਆ, ਪਰ ਦਿਲ 'ਚ ਖੁਸ਼ੀ ਹੋਵੇ ਨਾ ਤੇ ਵਧਾਈ ਦਾ ਮਜ਼ਾ ਵੀ ਫੇਰ ਹੀ ਆਉਂਦਾ। ਇਹੋ ਗੱਡੀ ਤੋਂ ਦੱਸ ਕੇ ਤੇ ਮੈਂ ਲਈ ਹੁੰਦੀ ਤੇ ਕਿੰਨਾ ਚਾਅ ਚੜਨਾ ਸੀ। ਅਸੀਂ ਉਦਾਂ ਹੀ ਲਈ ਫਿਰਨੀ ਸੀ ਪਿੰਡ 'ਚ।
ਆ ਇਹ ਤੇ ਗੱਲ ਤੇਰੀ ਠੀਕ ਹੈ।
ਤੇ ਹੁਣ ਮੈਂ ਕੱਢਣ ਨਹੀਂ ਡਿਆ ਘਰੋਂ ਬਾਹਰ ਵੀ ਯਾਰ ਵੇਖਣ ਵਾਲੇ ਨੇ ਪੁੱਛਣਾ ਵਾ ਹਨਾ, ਤੇ ਫਿਰ ਦੱਸਣਾ ਕਈ ਵਾਰੀ ਔਖਾ ਹੋ ਜਾਂਦਾ।
ਆਹੋ ਯਾਰ, ਇਹ ਤੇ ਆ ਦੁਨੀਆ ਗੱਲਾਂ ਬੜੀਆਂ ਬਣਾਉਂਦੀ ਆ।
ਗੱਲ ਤੇ ਹਾਂ ਵਾ ਸਾਰੀ।
ਤੇ ਮੈਂ ਘਰੋਂ ਹੀ ਹੋ ਕੇ ਆਇਆ ਵਾਂ, ਮਾਤਾ ਲਾਗੇ ਬਹਿ ਕੇ ਆਇਆ, ਤੇ ਉਹ ਵੀ ਵਿਚਾਰੀ ਇਹੋ ਹੀ ਗੱਲ ਤੇਰੇ ਵਾਲੀ ਕਹਿਣ ਡਈ ਸੀ ਵੀ ਪੁੱਤ ਕੀ ਵਧਾਈ ਆ, ਆਪਣੇ ਚਾਅ ਨਾਲ ਲਿਆਂਦੀ ਹੁੰਦੀ ਫਿਰ ਗੱਲ ਕੋਈ ਹੋਰ ਹੋਣੀ।
ਅੱਛਾ ਅੱਛਾ। ਚਲੋ ਸਾਨੂੰ ਤੇ ਇਹ ਵੀ ਖੁਸ਼ੀ ਆ ਵੀ ਚਲੋ ਲਿਆਂਦੀ ਅਸੀਂ ਆਪਣੀ ਕੁੜੀ ਵਾਸਤੇ ਹਨਾ, ਪਰ ਕੁੜੀ ਵਾਸਤੇ ਵੀ ਅਸੀਂ ਆਪਣੀ ਮਰਜ਼ੀ ਨਾਲ ਦਿੰਦੇ ਨਾ ਤੇ ਫੇਰ ਗੱਲ ਹੋਰ ਹੋਣੀ ਸੀ।
ਹਾਂਜੀ। ਫੇਰ ਹੋਰ
ਹੁਣ ਤਸੀਹੇ ਦੇ ਦੇ ਕੇ ਗੱਲਾਂ ਸੁਣ ਸੁਣ ਕੇ ਕਿੰਨੀ ਵਾਰੀ ਵਿਚਾਰੀ ਆਈ, ਕਿੰਨੀ ਵਾਰੀ ਗਈ, ਤੇ ਦੁਖੀ ਹੋ ਜਾਂਦਾ ਮਨ, ਉਦਾਸ ਹੋ ਜਾਂਦਾ ਬਾਈ ਯਾਰ।
ਦੁਖੀ ਜਿਹਾ ਹੁੰਦਾ ਮਨ। ਆ ਚਾਅ ਨਾ ਦਿੰਦੇ ਤੇ ਫਿਰ ਗੱਲ ਹੋਰ ਸੀ।
ਆਹ ਫੇਰ ਗੱਲ ਹੋਰ ਸੀ। ਬਾਕੀ ਚਲੋ ਮੈਂ ਤੇ ਇਹੋ ਗੱਲ ਹੀ ਕਹਿਣਾ ਵਾ ਕਿ ਗੱਡੀ ਦੇ ਕੇ ਹੀ ਅਗਲੇ ਸੁਧਰ ਜਾਣ, ਇਹ ਤੋਂ ਵੱਧ ਹੋਰ ਕੀ ਆ ਹਨਾ।
ਹਾਂ। ਨਹੀਂ ਨਹੀਂ, ਇਹ ਤੇ ਇਹੋ ਗੱਲ ਆ ਹੁਣ।
ਹਨਾ।
ਪ੍ਰਾਹੁਣੇ ਨੇ ਵੀ ਕਹਿਣ ਡੇ ਛੇਤੀ ਆ ਜਾਣਾ ਸੀ।
ਉਹ ਆਹੋ, ਉਹਨੇ ਆਉਣਾ ਵਾ ਸੋਮਵਾਰ ਸ਼ਾਮਾਂ ਨੂੰ ਜਾਂ ਮੰਗਲਵਾਰ ਸਵੇਰੇ।
ਅੱਛਾ ਅੱਛਾ।
ਤੇ ਫਿਰ ਮੇਰਾ ਇਹ ਇਰਾਦਾ ਸੀਗਾ ਵੀ ਜਿੱਦਣ ਉਹਨੇ ਆਉਣਾ ਹੋਊਗਾ ਨਾ, ਉਦਣ ਹੀ ਜਾ ਕੇ ਗੱਡੀ ਫੜਾਉਂਗਾ।
ਹਾਂ, ਆਹੋ, ਉਹ ਤੇ ਗੱਲ ਤੇ ਠੀਕ ਆ।
ਹਨਾ, ਤੇ ਕਿਉਂ ਉੱਥੇ ਪਹਿਲਾਂ ਲੱਗੀ ਰਹੀ ਤੇ ਮੁੜ ਕੇ ਫੇਰ ਫਾਇਦਾ ਕੋਈ ਨਹੀਂ ਹੋਣਾ।
ਨਹੀਂ ਨਹੀਂ, ਆਹੋ।
ਤੇ ਚੱਲ ਇੱਥੇ ਲੱਗੀ ਆ, ਜਿੱਦਣ ਉਹਨੇ ਆਉਣਾ ਹੋਊਗਾ ਧੋ ਧਾ ਕੇ ਸਾਫ਼ ਕਰਕੇ ਵਧੀਆ ਤੇ ਫੜਾਉਂਗਾ ਉੱਥੇ।
ਨਹੀਂ, ਇਹ ਤੇਰੀ ਗੱਲ ਠੀਕ ਆ।
ਹਨਾ?
ਆ ਸੋਮਵਾਰ ਆਊ ਤੇ ਮੰਗਲਵਾਰ ਚੱਲ ਜੀ।
ਆਹੋ, ਨਹੀਂ ਉਦਣ ਹੀ ਜਿੱਦਣ ਆਉਣਾ ਵਾ ਉਦਣ ਹੀ ਚੱਲ ਜਾਣਾ ਵਾ।
ਹਾਂ।
ਹਨਾ? ਚਲੋ ਚਲੀਏ ਘਰ, ਉੱਥੇ ਬੈਨੇ ਘੜੀ ਆ ਜਾਊਗਾ।
ਬਸ ਯਾਰ, ਬਹਿਣਾ ਕੀ ਆ।
ਉਹ ਨਹੀਂ ਨਹੀਂ, ਆ ਜਾਊਗਾ ਉੱਥੇ, ਇੱਥੇ ਕਿੱਥੇ ਖਲੋਣਾ।
ਨਹੀਂ ਕੁਲਜੀਤ ਕੌਰੇ।
ਹਾਂਜੀ, ਆ ਜਾਓ ਤਾਈ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੁਣ ਲੈ ਤੁਹਾਨੂੰ ਵਧਾਈਆਂ ਹੋਣ।
ਤੁਹਾਨੂੰ ਵੀ ਆ ਜਾਓ।
ਤੁਸੀਂ ਗੱਡੀ ਲਿਆਂਦੀ ਆ।
ਹਾਂਜੀ।
ਅੱਛਾ।
ਗੱਡੀ ਕਾਹਦੀ, ਚਲੋ ਤੁਹਾਨੂੰ ਪਤਾ ਹੀ ਆ।
ਹਾਂ।
ਹਾਂ, ਜੇ ਖੁਸ਼ੀ ਨਾਲ ਦਿੰਦੇ ਨਾ ਫਿਰ ਚਾਅ ਬੜਾ ਹੁੰਦਾ ਵਾ।
ਹੈ ਤੇ ਇਦਾਂ ਹੀ ਆ, ਪਰ ਹੁਣ ਸਮਿਆਂ ਦੇ ਹਿਸਾਬ ਨਾਲ ਨਾ ਸਭ ਕੁਝ ਕਰਨਾ ਪੈਂਦਾ, ਕੀ ਕਰੇ ਫਿਰ ਹੁਣ।
ਹਾਂਜੀ, ਕਰਨਾ ਹੀ ਪੈਂਦਾ ਵਾ, ਕੀ ਕਰਨਾ।
ਹਾਂ, ਸਮਾਂ ਹੀ ਹੁਣ ਇਦਾਂ ਦਾ ਵਾ।
ਹਾਂਜੀ।
ਹੁਣ ਇਦਾਂ ਕਰਿਓ ਵੀ ਉਹਨਾਂ ਨੂੰ ਆਖਿਓ ਵੀ ਗਾੜੀ ਹੁਣ ਠੀਕ ਠਾਕ ਰਹਿਣ, ਹੁਣ ਨਾ ਕੁੜੀ ਨੂੰ ਤੰਗ ਕਰਦੇ ਰਹਿਣ।
ਤਾਈ ਜੀ, ਹਜੇ ਉਹਨਾਂ ਨੂੰ ਚਾਹੀਦਾ ਹੁਣ ਵੀ ਇਹਨਾਂ ਦੀ ਸੋਚ ਕਿੱਦਾਂ ਦੀ ਹੈ, ਵੀ ਕਿੱਦਾਂ ਅਸੀਂ ਦੇਣ ਡਿਆ ਚੀਜ਼ ਤੇ ਕਿੱਦਾਂ ਨਹੀਂ।
ਹਾਂ ਹਾਂ।
ਇਹ ਤਾਂ ਫਿਰ ਉਹਨਾਂ ਦਾ ਦਿਮਾਗ ਹੁਣ ਚਾਹੀਦਾ ਲਾਉਣਾ ਉਹਨਾਂ ਨੂੰ।
ਨਹੀਂ, ਦਿਮਾਗ ਤਾਂ ਉਹਨਾਂ ਨੂੰ ਚਾਹੀਦਾ ਵਾ, ਪਰ ਮੈਂ ਤੁਹਾਨੂੰ ਕਿਹਾ ਸੀ ਕੁਲਜੀਤ, ਤੁਸੀਂ ਆਖੇ ਨਹੀਂ ਲੱਗੇ।
ਅਸੀਂ ਤਾਂ ਬਥੇਰਾ ਸਮਝਾਇਆ ਵਾ।
ਮੈਂ ਤੁਹਾਨੂੰ ਆਖਿਆ ਵੀ ਇਹਨਾਂ ਮਗਰੋਂ ਤੁਹਾਨੂੰ ਬੜਾ ਤੰਗ ਕਰਨਾ ਜੀ, ਤੇ ਹੁਣ ਤੁਸੀਂ ਜਰਾ ਕੁ ਹਿਸਾਬ ਨਾਲ 20 ਲੱਖ ਰੁਪਈਆ ਖਰਚ ਕੇ ਹੁਣ ਤੁਸੀਂ ਬਹਿ ਗਏ ਜੇ ਰਮਾਨ ਨਾਲ, ਤਾਂ ਹੁਣ ਉਹਨਾਂ ਨੂੰ ਸਮਝਾ ਕੇ ਰੱਖਿਓ ਗਾੜੀ ਸੋਚ ਸਾਚ ਕੇ।
ਚੱਲ ਕੀ ਕਰਨਾ ਤਾਈ ਜੀ, ਜੋ ਸਾਡੇ ਕਰਮਾਂ 'ਚ ਵਾ, ਤੁਹਾਨੂੰ ਪਤਾ ਹੀ ਆ ਹੁਣ। ਚੱਲ ਧੀ ਪੁੱਤ ਦੀ ਵੀ ਸੁਣਨੀ ਪੈਂਦੀ ਹੈ।
ਜੇ ਤੁਸੀਂ ਮੇਰੇ ਆਖੇ ਉਦੋਂ ਦਾ ਮੁਕਾਇਆ ਹੁੰਦਾ ਨਾ, ਤੁਸੀਂ ਅੱਜ ਆਹ ਦਿਨ ਨਹੀਂ ਵੇਖਣੇ ਹੁਣ ਜਿਹੜੇ ਦਿਨ ਵੇਖਣ ਡਏ ਜੇ।
ਬੜੀ ਨਾ ਅੱਤ ਚੁੱਕੀ ਸੀ ਨਾ, ਬੜਾ ਖਲਾੜਾ ਪਿਆ ਹੋਣਾ ਉੱਥੇ ਹੁਣ। ਨਾ ਉੱਧਰ ਮੇਰੀ ਗੱਲ ਮੰਨਦਾ ਸੀ ਤੇ ਨਾ ਉਹ ਮੰਨਦੇ ਸੀ। ਰੱਖੋ ਆਪਣੀ ਕੁੜੀ ਉੱਥੇ ਹੁਣ, ਲੱਗੂ ਪਤਾ ਤੁਹਾਨੂੰ। ਵੱਡੇ ਆਏ ਮੇਰੇ ਤੇ ਕੇਸ ਕਰਨ ਵਾਲੇ, ਤੁਸੀਂ ਵੇਖਿਓ ਸਹੀ, ਤੁਹਾਡੀਆਂ ਪੂਛਾਂ ਨਾ ਮੈਂ ਜਗਾਤੀਆਂ ਤੇ ਮੈਨੂੰ ਵੀ ਦਲਜੀਤ ਨਹੀਂ ਕਹਿਣਾ। ਥੋੜੇ ਥੋੜੇ ਟਾਈਮ ਬਾਅਦ ਨਾ ਇਦਾਂ ਦੋ ਤਿੰਨ ਝਟਕੇ ਇਹਨਾਂ ਨੂੰ ਹੋਰ ਦਿੰਨਾ ਵਾਂ। ਇਹਨਾਂ ਨੂੰ ਪਤਾ ਲੱਗ ਜਾਊਗਾ ਤੇ ਦਲਜੀਤ ਨਾਲ ਪੰਗਾ ਲੈਣ ਦਾ ਅੰਜਾਮ ਕੀ ਹੁੰਦਾ।
ਮੰਮੀ ਜੀ, ਤਾਈ ਕਿੱਧਰ ਆਏ ਸੀ?
ਆ ਜਾ ਪੁੱਤ, ਇੱਥੇ ਬਹਿ ਜਾ।
ਤਾਈ ਕਿੱਧਰ ਆਏ ਸੀ?
ਤਾਈ ਵੀ ਤੈਨੂੰ ਪਤਾ ਮਸਾਲੇ ਲਾਉਂਦੇ ਆ ਲੋਕੀ, ਕੀ ਕਰਾਂ ਮੈਂ? ਆਹੋ, ਵਿੱਚੋਂ ਵਿੱਚ ਲੋਕੀ ਕਈ ਕੁਛ ਕਹਿੰਦੇ ਨੇ। ਪੁੱਤ, ਮੈਨੂੰ ਪੁੱਛ ਕੇ ਵੇਖ ਮੇਰੇ ਦਿਲ ਨੂੰ ਕੀ ਹਾਲ ਵਾ। ਮੈਂ ਆਪਣੇ ਪੁੱਤ ਵੱਲ ਵੇਖ ਵੇਖ ਕੇ ਕਿਤੇ ਮੇਰੇ ਕੋਲ ਰਿਹਾ ਨਹੀਂ ਜਾਣ ਡਿਆ।
ਕੋਈ ਨਹੀਂ ਮੰਮੀ ਜੀ, ਲੋਕਾਂ ਦਾ ਕੰਮ ਵਾ ਮਸਾਲੇ ਲਾਉਣਾ। ਨਾਲੇ ਤਾਈ ਦੀ ਤੇ ਆਦਤ ਵਾ, ਇਧਰੋਂ ਸੁਣੀ ਤੇ ਉਧਰ ਦੱਸਣੀ। ਹੁਣ ਕਿਹੜਾ ਇਹਨਾਂ ਸਿੱਧਾ ਘਰ ਜਾਣਾ ਵਾ? ਇਧਰੋਂ ਗੱਲ ਸੁਣੀ ਆ, ਚਾਰ ਘਰਾਂ 'ਚ ਜਿੰਨਾ ਚਿਰ ਦੱਸੀ ਨਾ ਓਨਾ ਚਿਰ ਚੈਨ ਨਹੀਂ ਆਉਣਾ। ਤੁਸੀਂ ਨਾ ਤਾਈ ਦੀ ਫਿਕਰ ਕਰਿਆ ਕਰੋ।
ਹੂੰ।
ਇਹਨਾਂ ਨੂੰ ਘਰ ਤੇ ਕੋਈ ਪੁੱਛਦਾ ਨਹੀਂ ਹੈ ਤੇ ਇੱਥੇ ਆਣ ਕੇ ਸਾਨੂੰ ਗੱਲਾਂ ਕਰਦੇ ਰਹਿੰਦੇ।
ਲੱਗੀ ਤੇ ਹੋਰ ਲਾ ਕੇ ਜਾਂਦੀਆਂ ਨਾ।
ਗੱਲ ਤੇ ਵਿਚਲੀ ਇਹ ਆ।
ਉਹ ਕੋਈ ਨਹੀਂ ਮੰਮੀ, ਇਹ ਵਕਤ ਹੀ ਮਾੜਾ ਵਾ ਤੇ ਜਦੋਂ ਮਾੜਾ ਵਕਤ ਹੋਵੇ ਨਾ, ਫਿਰ ਲੋਕੀ ਗੱਲਾਂ ਕਰਦੇ ਹੀ ਹੁੰਦੇ ਆ। ਤੇ ਕੋਈ ਨਹੀਂ, ਕੱਲ ਦਾ ਕੀ ਪਤਾ ਕਿਤੇ ਤੇ ਕਿਦਾਂ ਦਾ ਟਾਈਮ ਆ ਜਾਣਾ।
ਕੋਈ ਗੱਲ ਨਹੀਂ, ਰੱਬ ਵੇਂਦਾ ਹੀ ਆ। ਵੇਖੀ ਸਹੀ, ਸਾਰਿਆਂ ਤੋਂ ਚੰਗਾ ਹੋਏ ਨਾ ਮੇਰੇ ਪੁੱਤ ਨੇ।
ਹੋਰ ਕੀ। ਮੈਂ ਤੇ ਕਹਿੰਨੀ ਆ ਵੀ ਇਹੋ ਜਿਹਾ ਕੰਮ ਕਿਸੇ ਦੀ ਧੀ ਨਾ ਹੋਵੇ ਹੀ ਨਾ, ਨਾ ਕੋਈ ਵਿਚਾਰਾ ਦੁਖੀ ਹੋਵੇ ਤੇ ਨਾ ਇਦਾਂ ਦੇ ਕੰਮ ਸਾਨੂੰ ਕਰਨੇ ਪੈਣ।
ਹਾਂ ਹਾਂ। ਜੇ ਕਿਤੇ ਸਾਡੇ ਵੀ ਰਿਸ਼ਤੇਦਾਰ ਚੰਗੇ ਟੱਕਰ ਜਾਂਦੇ, ਸਾਨੂੰ ਵੀ ਨਾ ਲੋਕੀ ਗੱਲਾਂ ਕਰਦੇ। ਹਾਂ।
ਕੋਈ ਨਹੀਂ ਮੰਮੀ, ਲੋਕਾਂ ਦਾ ਕੰਮ ਹੀ ਹੁੰਦਾ ਵਾ ਗੱਲਾਂ ਕਰਨੀਆਂ। ਤੁਸੀਂ ਨਾ ਕਿਸੇ ਗੱਲ ਦੀ ਟੈਨਸ਼ਨ ਲਿਓ, ਮੈਂ ਤੁਹਾਨੂੰ ਉਦੋਂ ਵੀ ਇਹੋ ਗੱਲ ਸਮਝਾਈ ਸੀ।
ਪੁੱਤ, ਟੈਨਸ਼ਨ ਤੇ ਹੁੰਦੀ ਹੀ ਆ। ਹਾਂ, ਜਿੱਥੋਂ ਹੁਣ ਮੇਰੀ ਗੱਲ ਸੁਣ, ਉੱਠਿਆ ਨਹੀਂ ਜਾਣਾ, ਜਿੱਦਾਂ ਕਰਜ਼ਾ ਸਿਰ ਚੜ੍ਹਿਆ। ਮੇਰੇ ਪੁੱਤ ਨੇ ਕਿਤੇ ਨੀਵੀਂ ਪਾ ਕੇ ਲੰਘਣਾ ਤਾਂ ਮੂੰਹ ਹੋਣਾ ਹੀ ਨਹੀਂ ਉਹਦਾ ਵਿਚਾਰੇ ਦਾ ਲੋਕਾਂ ਸਾਹਮਣੇ।
ਕੋਈ ਨਹੀਂ ਮੰਮੀ ਜੀ, ਕੀ ਕਰਨਾ ਫਿਰ, ਆਪਣੀ ਧੀ ਮਾਰਿਆ ਸਾਰਾ ਕੁਝ ਕਰਨਾ ਪੈਂਦਾ ਵਾ। ਐਵੇਂ ਬਹੁਤੀਆਂ ਫਿਕਰਾਂ ਨਾ ਕਰੋ, ਉਹ ਆਪਣੇ ਘਰ ਰਾਜੀ ਆ ਨਾ ਤੇ ਇੱਥੋਂ ਦੇ ਸਾਰੇ ਕਰਜ਼ੇ ਕੁਰਜ਼ੇ ਲੱਹ ਜਾਣੇ।
ਹੂੰ।
ਮੁੱਕ ਗਿਆ ਕੰਮ?
ਹਾਂਜੀ, ਕੰਮ ਹੋ ਗਿਆ।
ਚਲੋ।
ਤੇ ਮੈਂ ਸੁਣਿਆ ਉਹਨਾਂ ਗੱਡੀ ਲੈ ਆਂਦੀ ਜੋਬਨ ਹੋਣਾ ਨੇ।
ਆਹੋ ਪਰਮੀਤ, ਗੱਡੀ ਲੈਣ ਦੀ ਆ। ਜੋਬਨ ਨੇ ਦੱਸਿਆ ਸੀ ਫੋਨ ਕਰਕੇ ਮੈਨੂੰ ਵੀ ਭਾਜੀ ਮੈਂ ਚੱਲਿਆ ਗੱਡੀ ਲੈਣ।
ਅੱਛਾ। ਤੇ ਤੁਸੀਂ ਨਹੀਂ ਗਏ?
ਕਹਿਣ ਡਿਆ ਸੀ ਜਾਣ ਵੱਲੋਂ, ਪਰਮੀਤ ਮੈਂ ਆਪ ਹੀ ਮਨਾ ਕਰਤਾ ਸੀ।
ਹੂੰ। ਅੱਛਾ।
ਹੁਣ ਖੁਸ਼ੀ ਕਸਾਈ ਹੋਵੇ ਤਾਂ ਬੰਦਾ ਜਾਵੇ, ਠੀਕ ਹੈ ਨਾ?
ਹਾਂਜੀ।
ਤੇ ਸਾਨੂੰ ਵੀ ਪਤਾ ਵਾ ਕਿ ਜੋਬਨ ਨੇ ਕਿਹੜੇ ਹਿਸਾਬ ਨਾਲ ਵਿਚਾਰੇ ਨੇ ਪੈਸਿਆਂ ਦਾ ਅਰੇਂਜਮੈਂਟ ਕਰਕੇ ਤੇ ਗੱਡੀ ਦਾ ਲਿਆਂਦੀ ਆ।
ਉਹ ਤਾਂ ਚਲੋ ਗੱਲ ਠੀਕ ਆ, ਜਿੱਥੇ ਹੁਣ ਤੱਕ ਤੁਸੀਂ ਸਾਥ ਦਿੱਤਾ ਆ, ਹੁਣ ਜੇ ਗੱਡੀ ਲੈਣ ਦੀ ਤਾਂ ਤੁਹਾਡਾ ਫਰਜ਼ ਬਣਦਾ ਹੀ ਜਾਣਾ।
ਕੋਈ ਗੱਲ ਨਹੀਂ, ਆਪਾਂ ਚੱਲਾਂਗੇ। ਮੈਨੂੰ ਵੀ ਪਤਾ ਆ ਕਿ ਵਿਚਾਰੇ ਸਾਡੇ ਕਰਕੇ ਹੀ ਫਸੇ ਆ।
ਮੇਰੀ ਗੱਲ ਸੁਣੋ, ਗਲਤੀ ਤਾਂ ਸਾਡੀ ਹੈ ਨਾ, ਅਸੀਂ ਰਿਸ਼ਤਾ ਕਰਾਇਆ ਸੀ, ਸਾਨੂੰ ਪਹਿਲਾਂ ਪੁੱਛਗਿੱਛ ਕਰਨੀ ਚਾਹੀਦੀ ਸੀ। ਤੇ ਚਲੋ ਕੋਈ ਗੱਲ ਨਹੀਂ, ਜਿੱਥੇ ਇੰਨਾ ਸਾਥ ਦਿੱਤਾ ਵਾ ਤਾਂ ਹੁਣ ਜਦੋਂ ਗੱਡੀ ਲੈਣ ਦੀ ਆ, ਤੁਸੀਂ ਨਾਲ ਜਾਓ, ਨਾਲੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਆਓ, ਉਹਨਾਂ ਨੂੰ ਹੌਸਲਾ ਦਿਓ ਜੋਬਨ ਨੂੰ।
ਕੋਈ ਗੱਲ ਨਹੀਂ ਪਰਮੀਤ, ਅਸੀਂ ਦੋਵੇਂ ਜਣੇ ਚੱਲਨੇ ਆ, ਮੈਂ ਇਕੱਲੇ ਨੇ ਨਹੀਂ ਜਾਣਾ।
ਕੋਈ ਗੱਲ ਨਹੀਂ, ਨਾਲ ਚੱਲ ਜਾਂਗੇ।
ਅਸੀਂ ਦੋਵੇਂ ਚੱਲਨੇ ਆ, ਹੋ ਕੇ ਆਉਂਦੇ ਆ, ਕੋਈ ਗੱਲ ਨਹੀਂ, ਠੀਕ ਹੈ ਨਾ? ਗੱਡੀ ਦੀ ਮੈਂ ਤੈਨੂੰ ਦੱਸੀ ਨਾ ਗੱਲ ਕਿ ਦਿਲ ਹੀ ਨਹੀਂ ਕਰਦਾ ਜਾਣ ਨੂੰ।
ਚਲੋ ਕੋਈ ਗੱਲ ਨਹੀਂ, ਅੱਗੇ ਕਿਹੜਾ ਦਿਲ ਕਰਦਾ ਰਹੇ ਜਾਣ ਨੂੰ, ਹੁਣ ਇੰਨੇ ਕੰਮ ਕੀਤੇ ਆ। ਤੇ ਤੁਸੀਂ ਇੱਦਾਂ ਕਰੋ ਵੀ ਕਿਸੇ ਦਿਨ ਜਦੋਂ ਵੀ ਟਾਈਮ ਲੱਗਦਾ ਨਾ, ਮੈਨੂੰ ਦੱਸ ਦਿਓ, ਫਿਰ ਆਪਾਂ ਚੱਲ ਜਾਂਦੇ ਹਾਂ।
ਮੈਂ ਤੇ ਇੱਕ ਗੱਲ ਹੋਰ ਸੋਚਣ ਡਿਆ ਕਿ ਜਿਹੜੀ ਛਾਪ ਹੈ ਨਾ,
ਹਾਂਜੀ। ਹਾਂਜੀ।
ਉਹਨੂੰ ਮੈਂ ਵੇਚ ਕੇ ਨਾ ਉਹ ਰੁਪਈਆ 30,000 ਤੇ ਮਿਲ ਹੀ ਜਾਊਗਾ।
ਆਹੋ।
ਤੇ ਉਹ ਜੋਬਨ ਨੂੰ ਦੇ ਦਾਂ। ਉਹਦਾ ਵਿਚਾਰੇ ਦਾ ਹੱਥ ਬੜਾ ਤੰਗ ਆ ਪਰਮੀਤ, ਮੈਨੂੰ ਪਤਾ ਵਾ ਉਹਨੇ ਕਿੱਦਾਂ ਕਰ ਕਰਕੇ ਨਾ ਤੇ ਗੱਡੀ ਲਿਆਂਦੀ ਆ।
ਅਸੀਂ ਛਾਪ ਨਾਲੇ ਕੀ ਕਰਨੀ ਹੈ?
ਅਸੀਂ ਕੀ ਕਰਨੀ ਸੀ?
ਕੋਈ ਗੱਲ ਨਹੀਂ, ਤੁਸੀਂ ਛਾਪ ਦੇ ਕੇ ਜਿੰਨੇ ਪੈਸੇ ਮਿਲਦੇ ਆ ਜੋਬਨ ਨੂੰ ਦੇ ਦਿਓ।
ਉਹ ਆਹੋ ਚੱਲ 25-30 ਹਜ਼ਾਰ ਦੀ ਤੇ ਹੈ ਹੀ ਆ।
ਉਹਦਾ ਵੀ ਹੱਥ ਤੰਗ ਹੋਇਆ ਹੋਣਾ ਜੋਬਨ ਦਾ ਵੀ।
ਇੱਦਾਂ ਹੀ ਕਰਨਾ ਮੈਂ ਇੱਦਾਂ ਹੀ ਕਰਨਾ, ਮੈਂ ਜਾਣਾ ਸ਼ਹਿਰ, ਉਹ ਦੇ ਕੇ ਨਾ ਸੁਨਿਆਰੇ ਨੂੰ ਤੇ ਪੈਸੇ ਲੈ ਆਉਣਾ।
ਹਾਂਜੀ। ਤੁਸੀਂ ਇੱਦਾਂ ਕਰੋ, ਸ਼ਾਮੀ ਜਾਓ ਤੇ ਛਾਪ ਦਾ ਕੰਮ ਕਰਕੇ ਫਿਰ ਕੱਲ੍ਹ ਜਾਵਾਂਗੇ ਜੋਬਨ ਵੱਲ।
ਚਲੋ ਠੀਕ ਆ।
ਇੱਦਾਂ ਕੱਲ੍ਹ ਹੀ ਜਾਣਾ, ਪੈਸੇ ਲੈ ਕੇ ਜਾਂਦੇ।
ਜਿਹੜੀ ਚੀਜ਼ 'ਤੇ ਸਾਡਾ ਹੱਕ ਹੀ ਹੈ ਨਹੀਂ ਤੇ ਅਸੀਂ ਕਿਉਂ ਰੱਖੀਏ?
ਕੋਈ ਫਾਇਦਾ ਨਹੀਂ, ਦਿਲ ਹੀ ਨਹੀਂ ਕਰਦਾ, ਛਾਪ ਪਾਉਣੀ ਕਿੱਥੇ ਆਪਾਂ, ਇਹ ਵੀ ਤਾਂ ਵੇਖੋ ਨਾ।
ਉਹਨਾਂ ਨੂੰ ਮਨਾ ਕੀਤਾ ਸੀ ਮੈਂ, ਪਰ ਜਾਣ ਬੁੱਝ ਕੇ ਉਹਨਾਂ ਨੇ ਦੇ ਦਿੱਤੀ। ਉਹਨਾਂ ਨੂੰ ਪਤਾ ਸੀ ਜਿੰਨਾ ਚਿਰ ਛਾਪ ਨਹੀਂ ਦਿੱਤੀ ਉਨਾ ਚਿਰ ਗੱਲ ਨਹੀਂ ਬਣਨੀ।
ਹੁਣ ਤਾਂ ਛਾਪ ਦੇਣੀ ਸੀ ਤੇ ਛਾਪ ਦੇਣ ਦਾ ਹੁਣ ਕੀ ਫਾਇਦਾ ਹੈ?
ਹੂੰ। ਚੱਲ
ਇੰਨੀ ਬੇਇੱਜ਼ਤੀ ਕਰਾ ਕੇ ਛਾਪ ਲਈ ਤੇ ਕੀ ਫਾਇਦਾ ਹੋਇਆ? ਤੁਸੀਂ ਉਹੀ ਛਾਪ ਦੇ ਕੇ ਤੇ ਪੈਸੇ ਜੋਬਨ ਨੂੰ ਦੇ ਕੇ ਆਓ।
ਕੋਈ ਗੱਲ।